ਵੀਡੀਓ ਬਣਾਉਣੀ ਸੀ ਲਾਈਟ ਤੋਂ।
ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਮੋਹਾਲੀ ਵਿੱਚ ਪਹੁੰਚੇ ਹਾਂ। ਬੜੀ ਇੰਟਰਸਟਿੰਗ ਜਗ੍ਹਾ ਹੈ, ਨਾਮ ਵੀ ਵੱਖਰਾ ਤੇ ਕਨਸੈਪਟ ਹੀ ਵੱਖਰਾ, ਕਨਸੈਪਟ ਵੀ ਵੱਖਰਾ। ਨਾਮ ਹੈਗਾ The Dhaba Queen. ਇਸ ਸਮੇਂ ਮੇਰੇ ਨਾਲ ਅਮਨ ਹੁੰਦਲ ਜੀ ਮੌਜੂਦ ਨੇ, ਜਿਨ੍ਹਾਂ ਨੂੰ ਲਗਭਗ ਤਿੰਨ ਸਾਲ ਹੋ ਚੁੱਕੇ ਨੇ ਫੂਡ ਇੰਡਸਟਰੀ ਵਿੱਚ। ਸਿੰਗਾਪੁਰ ਤੋਂ ਲੈ ਕੇ ਮੋਹਾਲੀ ਤੱਕ ਕਿੱਦਾਂ ਦਾ ਸਫ਼ਰ ਹੈ ਅਮਨ ਨਾਲ ਅਮਨ ਦਾ ਅਮਨ ਨਾਲ ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਤੇ The Dhaba Queen ਦਾ ਕਨਸੈਪਟ ਕਿਸ ਤਰ੍ਹਾਂ ਇਹਨਾਂ ਦੇ ਮਾਈਂਡ ਵਿੱਚ, ਕਿਉਂਕਿ ਕਾਫੀ ਡਿਫਰੈਂਟ ਨਾਮ ਹੈ ਤੇ ਇੰਟਰਸਟਿੰਗ ਫੈਕਟਰ ਕੀ ਕੀ ਹੈ ਉਹਨਾਂ ਦੀ ਜਰਨੀ ਦਾ ਤੇ ਇਸ ਕੈਫੇ ਦਾ, ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ma'am, thank you so much.
ਪਹਿਲਾਂ ਪੁੱਛਣਾ ਚਾਹਾਂਗੇ, ਤੁਸੀਂ ਸਿੰਗਾਪੁਰ ਤੋਂ ਲੈ ਕੇ ਤੁਹਾਡਾ ਮੋਹਾਲੀ ਤੱਕ ਦਾ ਸਫ਼ਰ ਕਿੱਦਾਂ ਰਿਹਾ, ਇੰਟਰਸਟਿੰਗ ਚੀਜ਼ ਕਿਹੜੀ ਰਹੀ ਤੇ ਕਿੱਦਾਂ ਸੋਚਿਆ ਕਿ ਮੋਹਾਲੀ ਵਰਗੇ ਸ਼ਹਿਰ ਵਿੱਚ ਤੁਸੀਂ ਇੱਦਾਂ ਇੱਦਾਂ ਦਾ ਵੱਖਰਾ ਕਨਸੈਪਟ ਲੈ ਕੇ ਆਓ?
ਮੈਂ ਐਕਚੁਅਲੀ ਜਿਵੇਂ ਸਿੰਗਾਪੁਰ ਤੋਂ ਇੰਡੀਆ ਆਈ ਸੀ, ਉਸ ਤੋਂ ਬਾਅਦ ਕੈਨੇਡਾ ਦੀ ਪਲਾਨਿੰਗ ਸੀ, ਉਹਨੂੰ ਮੈਂ ਕੁਇਟ ਕਰਕੇ ਮੈਨੂੰ ਸੀਗਾ ਕਿ ਮੈਂ ਬਿਜ਼ਨਸ ਕਰਨਾ ਆ। ਸੋ ਜਿਵੇਂ ਮੈਂ ਪਠਾਨਕੋਟ ਤੋਂ ਆ, ਤਾਂ ਮੈਂ ਮੋਹਾਲੀ 'ਚ ਜਸਟ ਫੋਰ ਟਰੈਵਲਿੰਗ ਲਈ ਆਈ ਸੀ ਐਂਡ ਮੋਮ ਡੈਡ ਕੈਨੇਡਾ ਚਲੇ ਗਏ ਸੀ। ਉਹਨਾਂ ਨੂੰ ਬਿਨਾਂ ਦੱਸੇ ਮੈਂ ਇੱਕ ਸਟਰੀਟ ਫੂਡ ਤੋਂ ਸਟਾਰਟ ਕੀਤਾ ਸੀ, ਕਿਉਂਕਿ ਜਦੋਂ ਕਹਿੰਦੇ ਕੋਈ ਕੰਮ ਦੀ ਸ਼ੁਰੂਆਤ ਕਰਨੀ, ਕਈ ਵਾਰੀ ਬਿਨਾਂ ਦੱਸੇ ਕਰੋ, ਕਈ ਵਾਰੀ ਨਾਲ ਸਪੋਰਟ ਨਹੀਂ ਮਿਲਦੀ ਕਿ ਤੂੰ ਆਹ ਕੀ ਕੰਮ ਕਰਨਾ ਹੈ ਜਾਂ ਕੀ ਨਹੀਂ ਕਰਨਾ। ਔਰ ਜੋ ਮੈਂ ਸੋਚਦੀ ਸੀ ਕਿ ਕੁੜੀਆਂ ਅੱਗੇ ਵਧਣ, ਸੋ ਸ਼ੁਰੂਆਤ ਆਪਣੇ ਤੋਂ ਕਿਉਂ ਨਾ ਕੀਤੀ ਜਾਵੇ। ਸੋ ਇੱਕ ਸਟਰੀਟ ਫੂਡ ਤੋਂ ਮੋਹਾਲੀ ਦੇ ਵਿੱਚ ਆ ਕੇ ਜੋ ਸਟਾਰਟ ਕੀਤਾ ਸੀ, ਉਹ ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਮਿਲਿਆ ਮੈਨੂੰ ਕਿ ਅੱਜ ਮੈਂ ਇਸੇ ਲਾਈਨ ਦੇ ਵਿੱਚ ਮੇਰਾ ਤੀਸਰਾ ਸਾਲ ਚੱਲ ਰਿਹਾ। ਨਹੀਂ ਤੇ ਲੋਕੀ ਕਹਿੰਦੇ ਕਿ ਆਂਦੇ ਸਾਮ ਕੋਈ ਛੇ ਮਹੀਨੇ ਸਾਲ ਦੇ ਵਿੱਚ ਇਹਨੂੰ ਬੰਦ ਕਰਕੇ ਹੈ ਨਾ ਆਪਣਾ ਕੁਝ ਹੋਰ ਸੋਚ ਲੈਂਦਾ, ਪਰ ਇਹ ਲਾਈਨ ਨੇ ਮੈਨੂੰ ਇੰਨੀ ਕੁ ਜ਼ਿਆਦਾ ਤਰੱਕੀ ਔਰ ਬਹੁਤ ਸੋਹਣਾ ਮੈਨੂੰ ਮਤਲਬ ਕਿਰਤ ਕੀਤੀ ਹੈ, ਵਧੀਆ ਜੋ ਮਿਲਿਆ ਰੱਬ ਵੱਲੋਂ ਹੁਨਰ, ਤਾਂ ਬਹੁਤ ਲਾਈਕ ਕਰ ਰਹੇ ਲੋਕ ਤੇ ਦੂਰੋਂ ਦੂਰੋਂ ਆ ਕੇ ਤੁਹਾਡੇ ਸਾਹਮਣੇ ਅੱਜ ਪਿਆਰ ਮਿਲ ਰਿਹਾ।
ਤੁਸੀਂ ਅਮਨ ਫੂਡ ਟਰੱਕ ਤੋਂ ਸਟਾਰਟਅਪ ਕੀਤਾ ਸੀ ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ, ਫੂਡ ਟਰੱਕ ਤੋਂ ਲੈ ਕੇ ਹੁਣ ਤੁਸੀਂ ਕੈਫੇ ਇੱਕ ਓਪਨ ਕਰ ਲਿਆ, ਇੱਕ ਨਿਊ ਸਟਾਰਟਅਪ ਹੈ, ਡਿਫਰੈਂਟ ਕਨਸੈਪਟ ਹੈ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਕੀ ਹਾਈਲਾਈਟਸ ਨੇ ਤੇ The Dhaba Queen ਨਾਮ ਕਿੱਦਾਂ ਹੈ ਕਨਸੈਪਟ ਵਿੱਚ, ਬਹੁਤ ਡਿਫਰੈਂਟ ਜਿਹਾ ਕਨਸੈਪਟ ਹੈਗਾ।
ਜਿਵੇਂ ਮੈਂ ਇਹਨੂੰ ਸਟਾਰਟ ਕੀਤਾ ਸੀ ਕਿਸੇ ਹੋਰ ਨਾਮ ਤੋਂ, ਜਸਟ ਫੋਰ ਟਿਮੀਸ ਟੇਕ ਆਊਟ, ਤੇ ਇਹ ਕਾਫੀ ਵਾਇਰਲ ਹੈ। ਜਿਵੇਂ ਲੋਕਾਂ ਨੇ ਮੈਨੂੰ ਨਾਮ ਦਿੱਤਾ ਵਾਇਰਲ ਢਾਬਾ ਕੁਈਨ, ਵਾਇਰਲ ਢਾਬਾ ਕੁਈਨ। ਜਦੋਂ ਸਰਚ ਕਰਦੇ ਸੀ, ਉਹ ਵਾਇਰਲ ਢਾਬਾ ਕੁਈਨ ਹੀ ਸਰਚ ਕਰਦੇ ਸੀ। ਗੂਗਲ 'ਤੇ ਜੋ ਵੀ ਸਰਚ ਕਰਦਾ ਸੀ, ਢਾਬਾ ਕੁਈਨ, ਢਾਬਾ ਕੁਈਨ। ਔਰ ਮੇਰੇ ਨਾਮ ਤੋਂ ਕਾਫੀ ਚੱਲ ਰਹੇ ਸੀ। ਜਦੋਂ ਮੈਂ ਖੁਦ ਦੇਖਦੀ ਸੀ, ਮੈਮ ਅਸੀਂ ਉੱਥੇ ਗਏ, ਤੁਹਾਡਾ ਹੀ ਸੀਗਾ। ਮੈਂ ਕਿਹਾ ਨਹੀਂ, ਮੇਰਾ ਨਹੀਂ ਹੈ। ਸੋ ਇਹਨੂੰ ਮੈਂ ਇੱਕ ਪਰਟੀਕੂਲਰ ਨਾਮ ਤਾਂ ਦਿੱਤਾ The Dhaba Queen ਕਿ ਹੁਣ ਜੋ ਤੁਸੀਂ ਸਰਚ ਕਰੋਗੇ, ਤੁਹਾਨੂੰ ਅਮਨ ਹੁੰਦਲ ਦਾ ਹੀ ਨਜ਼ਰ ਆਏਗਾ। ਔਰ ਇੱਥੇ ਅਸੀਂ ਜਿਵੇਂ ਢਾਬੇ ਵਾਲਾ ਫੂਡ ਹੁੰਦਾ ਆ, ਉਹਦੇ ਨਾਲ ਸਿਮਿਲਰ ਹੈ ਕਿ ਚਲੋ ਥਾਲੀ ਹੈ ਥੋੜ੍ਹੀ ਮਿਲ ਜਾਏਗੀ ਐਂਡ ਜਸਟ ਪਲੱਸ ਸਨੈਕਸ ਮਿਲ ਜਾਣਗੇ, ਹੈਲਦੀ ਆਈਟਮਸ ਹੈ। ਜੇ ਕਸਟਮਰ ਕੁਛ ਚਾਹੁੰਦਾ ਹੈ ਕਿ ਮੈਂ ਪੀਨਟ ਬਟਰ ਸ਼ੇਕ ਜਾਂ ਮੈਂ ਐਗ 'ਚ ਇਹ ਕਰਨਾ ਚਾਹੁੰਦਾ, ਮੇਰੀ ਇਹ ਡਿਮਾਂਡ ਹੈ, ਉਹ ਵੀ ਅਸੀਂ ਨਾਲ ਇੱਥੇ ਮਤਲਬ ਜੋ ਮੌਕੇ 'ਤੇ ਅਸੀਂ ਢਾਬੇ ਵਾਲਿਆਂ ਨੂੰ ਕਹਿੰਦੇ ਹੁੰਦੇ ਹਾਂ ਇੰਨਾ ਕੁ ਤੜਕਾ ਲਾ ਦੀ ਜਾਂ ਇੱਦਾਂ ਕਰਦੀ, ਉਹ ਵੀ ਅਸੀਂ ਇੱਥੇ ਕਰ ਦਈਦਾ ਹੈ।
ਤੇ ਜਿੱਦਾਂ ਫਿਟਨੈਸ ਅੱਜ ਕੱਲ੍ਹ ਬਹੁਤ ਔਨ ਟਰੈਂਡ ਹੈ, ਫਿਟਨੈਸ ਸਿਹਤ ਦਾ ਧਿਆਨ ਰੱਖਣਾ ਹਰ ਇੱਕ ਲਈ ਜ਼ਰੂਰੀ ਹੈ, ਤੁਸੀਂ ਖੁਦ ਵੀ ਫਿੱਟ ਹੋ, ਤੇ ਪਹਿਲਾਂ ਉਹ ਚੀਜ਼ ਲੋਕਾਂ ਨੂੰ ਸਰਵ ਕਰਨ ਤੋਂ ਪਹਿਲਾਂ ਤੁਸੀਂ ਖੁਦ ਟੇਸਟ ਕਰਦੇ, ਕਿਉਂਕਿ ਲੋਕਾਂ ਦੀ ਸਿਹਤ ਹੀ ਪਹਿਲਾਂ ਹੈ। ਆਪਾਂ ਅਕਸਰ ਢਾਬੇ, ਰੈਸਟੋਰੈਂਟਸ ਦੇਖਦੇ ਹਾਂ ਕਿ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਦੀ ਸਿਹਤ ਤੋਂ ਕੋਈ ਮਤਲਬ ਨਹੀਂ ਹੈਗਾ, ਉਹਨਾਂ ਨੂੰ ਇਹ ਕਿ ਸਾਡਾ ਬਿਜ਼ਨਸ ਕਾਰੋਬਾਰ ਚੱਲਦਾ ਰਹੇ। ਪਰ ਇੱਥੇ ਚੀਜ਼ ਆਪੋਜ਼ਿਟ ਹੈ, ਲੋਕਾਂ ਦੀ ਹੈਲਥ ਫਸਟ ਪ੍ਰਾਇਓਰਟੀ ਹੈ, then second ਜਿਹੜੀ ਪ- ਹੈਗੀ ਤੁਹਾਡੀ ਪ੍ਰਾਇਓਰਟੀ, ਉਹ ਹੈਗੀ ਹੈ ਬਿਜ਼ਨਸ।
ਦੇਖੋ, ਜਿਹੜਾ ਸਾਡਾ ਕੰਮ ਆ ਜਾਂ ਕਿਸੇ ਦਾ ਵੀ ਕੰਮ ਆ ਨਾ, ਉਹ ਲੋਕਾਂ ਦੇ ਨਾਲ ਹੀ ਆ। ਤੁਹਾਡਾ ਕਸਟਮਰ ਹੈ ਇੱਕ ਜਸਟ ਅ ਫੈਮਿਲੀ ਆ, ਫੈਮਿਲੀ ਹੀ ਤੁਹਾਨੂੰ ਸਾਰਾ ਕੁਝ ਦੇ ਰਹੀ ਆ। ਅਗਰ ਤੁਸੀਂ ਉਹਦਾ ਧਿਆਨ ਨਹੀਂ ਰੱਖੋਗੇ, ਤੁਸੀਂ ਆਪਣਾ ਕੰਮ ਵੀ ਨਹੀਂ ਅੱਗੇ ਲੈ ਕੇ ਜਾ ਸਕਦੇ। ਹੁਣ ਅਸੀਂ ਤਾਂ ਹੀ ਇੱਥੇ ਤੱਕ ਅੱਗੇ ਵੱਧ ਪਾਉਂਦੇ ਹਾਂ, ਕਿਉਂਕਿ ਸਾਡੇ ਨਾਲ ਲੋਕ ਖੜ੍ਹੇ ਆ। ਅਸੀਂ ਜਿਵੇਂ ਮੈਂ ਹੁਣ ਤਿੰਨ ਚਾਰ ਮਹੀਨੇ ਤੋਂ ਇਹਨੂੰ ਬੰਦ ਕੀਤਾ ਸੀ, ਜਿਵੇਂ ਪਿਛਲੀ ਲੋਕੇਸ਼ਨ ਸੀ, ਉਸ ਤੋਂ ਬਾਅਦ ਮੈਂ ਹੁਣ ਇੱਥੇ ਸਟਾਰਟ ਕੀਤਾ। ਤਿੰਨ ਚਾਰ ਮਹੀਨਿਆਂ ਤੋਂ ਰੋਜ਼ ਰੈਗੂਲਰਲੀ ਇਹੀ ਮੈਸੇਜ ਆਉਂਦੇ ਸੀ, ਮੈਮ ਕਿੱਥੇ ਆ ਤੁਹਾਡਾ ਨਵਾਂ ਆਊਟਲੇਟ, ਕਿੱਥੇ ਆ ਜਾਂ ਕਦੋਂ ਆ ਰਹੇ ਹੋ? ਉਹਨੂੰ ਮੈਂ ਜਦ ਕਿ ਕਲਾਊਡ ਕਿਚਨ ਵੀ ਕੀਤਾ ਸੀ, ਪਰ ਜੋ ਕਸਟਮਰ ਨੂੰ ਇੱਕ ਹੁੰਦਾ ਕਿ ਮੈਂ ਘਰੋਂ ਬਾਹਰ ਨਿਕਲਾਂ ਜਾਂ ਉਹ ਚੀਜ਼ਾਂ ਉਹ ਨਹੀਂ ਮਿਲਦੀਆਂ ਕਲਾਊਡ ਕਿਚਨ, ਠੀਕ ਹੈ। ਇਸ ਕਰਕੇ ਇੱਥੇ ਤੱਕ ਆਉਣਾ ਬਹੁਤ ਜ਼ਰੂਰੀ ਆ ਔਰ ਕਸਟਮਰ ਦੀ ਜਿਹੜੀ ਹੈਲਥ ਆ ਉਹਨੂੰ ਲੈ ਕੇ ਚੱਲਣਾ ਬਹੁਤ ਜ਼ਰੂਰੀ ਆ, ਤਾਂ ਹੀ ਕਸਟਮਰ ਹੈ ਅਤੇ ਤਾਂ ਹੀ ਅਸੀਂ ਆ।
ਸਿੰਗਾਪੁਰ ਤੇ ਇੱਥੇ ਮੋਹਾਲੀ ਵਿੱਚ ਤੁਸੀਂ ਕੀ ਬਦਲਾਵ ਦੇਖਿਆ ਫੂਡ ਇੰਡਸਟਰੀ ਵਿੱਚ, ਲੋਕਾਂ ਦੇ ਲਾਈਫ ਸਟਾਈਲ ਵਿੱਚ, ਖਾਣ ਪੀਣ ਦਾ ਸਟਾਈਲ ਕਿੱਦਾਂ ਦੇਖਦੇ, ਕਿਸ ਤਰ੍ਹਾਂ ਦੇਖਦੇ ਹੋ?
ਇੱਥੇ ਦੇ ਲੋਕ ਮਤਲਬ ਬਹੁਤ ਚੂਜ਼ੀ ਆ, ਕਿਸੇ ਨੂੰ ਕੁਛ ਸਪਾਈਸੀ ਆ ਜਾਂ ਕਿਸੇ ਨੂੰ ਨੋਨ ਸਪਾਈਸੀ ਆ। ਜਿਵੇਂ ਹੁਣ ਇੱਥੇ ਹਰ ਤਰ੍ਹਾਂ ਦੀ ਏਜ ਦੇ ਲੋਕ ਆਉਂਦੇ ਸਾਡੇ ਕੋਲ, ਹੈ ਨਾ। ਹੁਣ ਕਿਸੇ ਨੇ ਜ਼ਿਆਦਾ ਸੋਲਟੀ ਫੂਡ ਖਾਣਾ, ਜਿਵੇਂ ਮੈਂ ਖੁਦ ਘੱਟ ਨਮਕ ਵਾਲਾ ਫੂਡ ਲਾਈਕ ਕਰਦੀ ਹਾਂ, ਘੱਟ ਮਸਾਲੇ, ਕਿਉਂਕਿ ਸਿਹਤ ਲਈ ਬਹੁਤ ਵਧੀਆ। ਸੋ ਅਸੀਂ ਉਹ ਕਸਟਮਰ ਦੀ ਉਹ ਚੀਜ਼ ਨੂੰ ਧਿਆਨ ਰੱਖਦੇ ਹੋਏ ਹੀ ਫੂਡ ਬਣਾਉਂਦੇ ਹਾਂ। ਐਂਡ ਕਸਟਮਰ ਇੱਥੇ ਬਹੁਤ ਤਰ੍ਹਾਂ ਦਾ, ਮੈਂ ਜ਼ਿਆਦਾ ਮਿਰਚਾਂ ਵਾਲਾ ਫੂਡ ਖਾਣਾ, ਮੈਨੂੰ ਜ਼ਿਆਦਾ ਮਸਾਲੇ ਚਾਹੀਦੇ ਆ, ਜ਼ਿਆਦਾ ਮੈਨੂੰ ਮੱਖਣ ਵਾਲਾ ਉਹ ਚਾਹੀਦਾ। ਸੋ ਕਸਟਮਰ ਨੂੰ ਨਾਲ ਲੈ ਕੇ ਸਾਰਾ ਕੁਛ ਚੱਲ ਕੇ ਚੱਲੀਦਾ।
ਤੇ ਆਸ-ਪਾਸ ਆਪਾਂ ਦੇਖ ਸਕਦੇ ਕਿ ਇੰਡਸਟਰੀ ਹੱਬ ਵੀ ਹੈ, ਕੋਈ ਇੰਡਸਟਰੀ ਤੋਂ ਉੱਥੇ ਲੋਕ, ਮਤਲਬ ਕਿਸੇ ਸਿੰਗਰ ਜਾਂ ਐਕਟਰ ਨੇ ਵਿਜ਼ਿਟ ਕੀਤਾ ਹੋਵੇ?
ਹਾਂ, ਜਿਵੇਂ ਅੱਜ ਵੀ ਦੋ ਆਏ ਸੀ ਕਾਫੀ, ਅਰਮਾਨ ਢਿੱਲੋਂ ਵਗੈਰਾ, ਉਹਨਾਂ ਦਾ ਨਾਮ ਕੁਲਵਿੰਦਰ ਢਿੱਲੋਂ ਦੇ ਸਨ ਆ, ਉਹ ਕਾਫੀ ਫੇਮਸ ਸੈਲੀਬ੍ਰਿਟੀ ਹੈਗੇ ਕੁਲਵਿੰਦਰ ਢਿੱਲੋਂ। ਸਾਡੇ ਟਾਈਮ ਦੇ ਤਾਂ ਨਹੀਂ, ਸਾਡੇ ਮੋਮ ਡੈਡ ਦੇ ਟਾਈਮ ਦੇ ਸ਼ਾਇਦ ਹੋਣਗੇ। ਐਂਡ ਜਿਹੜੇ ਇੱਕ ਪ੍ਰਭਜੋਤ ਬੈਂਸ ਵਗੈਰਾ ਜਾਂ ਕੁਛ ਹੋਰ ਵੀ ਆਉਂਦੇ ਆ, ਸੋ ਅੱਗੇ ਅੱਗੇ ਵਿਜ਼ਿਟ ਕਰਨਗੇ। ਹੁਣ ਜਿਵੇਂ ਪਹਿਲਾਂ ਵੀ ਸਾਡਾ ਸੀਗਾ ਇੱਕ ਵਧੀਆ ਸੀਗਾ, ਕਾਫੀ ਸੈਲੀਬ੍ਰਿਟੀਜ਼ ਉੱਥੇ ਆਉਂਦੇ ਸੀ। ਸੋ ਅੱਗੇ ਦੇਖੋ, ਅੱਜ ਸਾਡਾ ਇੱਥੇ ਸੈਕਿੰਡ ਡੇ ਆ, ਕੌਣ ਕੌਣ ਆਏਗਾ ਤੁਹਾਨੂੰ ਨਾਲ ਨਾਲ ਦੱਸਿਆ ਜਾਏਗਾ।
ਤੇ ਲੋਕਾਂ ਦੀ ਜਿਹੜੀ ਸਮਾਜ ਦੀ, ਸੋਸਾਇਟੀ ਦੀ ਸੋਚ ਹੈ ਕੁੜੀਆਂ ਨੂੰ ਅੱਜ ਵੀ ਲੈ ਕੇ ਉਹੀ ਹੈ ਜਾਂ ਬਦਲਾਵ ਦੇਖਿਆ? ਕਿਉਂਕਿ ਕੁੜੀਆਂ ਵੀ ਅੱਜ ਕੱਲ੍ਹ ਮੁੰਡਿਆਂ ਨੂੰ ਬਰਾਬਰ ਦੀ ਟੱਕਰ ਦਿੰਦੀਆਂ, ਬਰਾਬਰ ਦਾ ਕੰਪੀਟੀਸ਼ਨ ਦਿੰਦੀਆਂ ਨੇ। ਤੇ ਉਹ ਚੀਜ਼ ਨੂੰ ਤੁਸੀਂ ਲੈ ਕੇ ਮਤਲਬ ਕੀ ਨਜ਼ਰੀਆ ਹੈਗਾ ਕਿ ਲੋਕਾਂ ਦੀ ਸੋਚ ਬਦਲੀ ਹੈ ਜਾਂ ਉੱਦਾਂ ਹੀ ਹੈ? ਕਮੈਂਟਸ ਵਗੈਰਾ ਕਰਦੇ ਨੇ ਕੁੜੀ ਨੇ ਢਾਬਾ ਖੋਲ੍ਹਿਆ, ਕੈਫੇ ਖੋਲ੍ਹਿਆ, ਕਿਉਂਕਿ ਲੋਕਾਂ ਦੀ ਆਦਤ ਹੁੰਦੀ ਹੈ, ਆਪਾਂ ਕਿਸੇ ਨੂੰ ਉਹ ਨਹੀਂ ਕਰ ਸਕਦੇ, ਪੁਆਇੰਟ ਆਊਟ ਨਹੀਂ ਕਰ ਸਕਦੇ।
ਦੇਖੋ, ਹਜੇ ਵੀ ਜੇ ਕਹਿ ਦਈਏ ਆਪਾਂ ਦੇਸ਼ ਆਜ਼ਾਦ ਹੋਏ ਨੂੰ ਬੜੇ ਸਾਲ ਹੋ ਗਏ, ਪਰ ਅੱਜ ਵੀ ਕਿਤੇ ਨਾ ਕਿਤੇ ਕੁੜੀ ਉਨੀ ਆਜ਼ਾਦ ਨਹੀਂ ਹੋਈ। ਕਿਤੇ ਨਾ ਕਿਤੇ ਅੱਜ ਵੀ ਰਿਸਟ੍ਰਿਕਸ਼ਨਸ ਹੈਗੀਆਂ। ਇੱਥੇ ਨਹੀਂ ਕਹਿ ਸਕਦੇ, ਮੋਹਾਲੀ 'ਚ ਨਹੀਂ ਕਹਿ ਸਕਦੇ, ਪਰ ਹੋਰ ਛੋਟੇ ਛੋਟੇ ਪਿੰਡਾਂ ਜਾਂ ਸ਼ਹਿਰਾਂ 'ਚ ਹਜੇ ਵੀ ਹੋਣਗੀਆਂ। ਜੋ ਲੋਕਾਂ ਦੀ ਸੋਚ ਕੁੜੀ ਨੂੰ ਲੈ ਕੇ ਅੱਜ ਵੀ ਹੈਗੀ ਆ, ਵੀਹ ਤੀਹ ਪਰਸੈਂਟ ਲੋਕ ਇੱਦਾਂ ਦੇ ਮਿਲਦੇ ਆ ਜਿਹੜੇ ਅੱਜ ਵੀ ਇੱਥੇ ਆਉਂਦੇ ਆ ਕਿ ਪਹਿਲੀ ਤਾਂ ਗੱਲ ਤੁਸੀਂ ਕੰਮ ਸਟਾਰਟ ਕੀਤਾ ਹੀ ਹੋ, ਤੁਹਾਨੂੰ ਕੀ ਜ਼ਰੂਰਤ ਸੀ, ਆਪਣੇ ਡੈਡ ਨੂੰ ਕਹਿ ਦੇਣਾ ਸੀ ਆਹ ਕਰ ਦਿੰਦੇ ਜਾਂ ਕੁਛ ਵੀ। ਲੋਕਾਂ ਦੇ ਬਹੁਤ ਕਮੈਂਟਸ ਆ। ਸੋ ਇਹ ਜਾਗਰੂਕਤਾ ਹਜੇ ਤੱਕ ਤਾਂ ਨਹੀਂ ਇੰਨੀ ਮੈਨੂੰ ਦਿਖਦੀ, ਪਰ ਕਿਤੇ ਨਾ ਕਿਤੇ ਦੁਨੀਆ ਐਡਵਾਂਸ ਹੋ ਗਈ ਹੈ। ਸੋ ਮੈਨੂੰ ਲੱਗਦਾ ਜਿਹੜੇ ਪਿੱਛੇ ਰਹਿ ਗਏ ਇਹਨਾਂ ਨੂੰ ਅੱਗੇ ਵਧਣਾ ਚਾਹੀਦਾ, ਕਿਉਂਕਿ ਅੱਜ ਜ਼ਮਾਨਾ ਅੱਗੇ ਵਧ ਰਿਹਾ, ਕੁੜੀ ਅੱਗੇ ਵਧ ਰਹੀ ਹੈ। ਸੋ ਜਾਗੋ, ਆਪਣੇ ਘਰ ਦੀ ਕੁੜੀ ਨੂੰ ਵੀ ਅੱਗੇ ਤੱਕ ਲੈ ਕੇ ਆਓ।
ਤੁਹਾਨੂੰ ਜੇਕਰ ਆਪਾਂ ਰੀਅਲ ਲਾਈਫ 'ਚ ਤੁਹਾਡੀ ਗੱਲ ਕਰੀਏ, ਤੁਸੀਂ ਕਿਸ ਤਰ੍ਹਾਂ ਦਾ ਖਾਣਾ ਪਸੰਦ ਕਰਦੇ ਹੋ?
ਮੈਂ ਬਹੁਤ ਸਿੰਪਲ ਫੂਡ ਲਾਈਕ ਕਰਦੀ ਹਾਂ। ਮੈਨੂੰ ਚਾਹੇ ਰੋਜ਼ ਮੂੰਗੀ ਮਸਰੀ ਐਂਡ ਰਾਈਸ ਮਿਲ ਜਾਣ, ਮੈਂ ਰਾਈਸ ਲਾਈਕ ਕਰਦੀ ਹਾਂ, ਰੋਟੀ ਮੈਂ ਘੱਟ ਖਾਂਦੀ ਹਾਂ ਐਂਡ ਮੈਂ ਹੈਲਦੀ ਫੂਡ ਖਾਣਾ ਚਾਹੁੰਦੀ ਹਾਂ। ਔਰ ਮੈਂ ਸਾਢੇ ਛੇ ਸੱਤ ਵਜੇ ਤੱਕ ਸੋਚਦੀ ਹਾਂ ਕਿ ਮੈਂ ਡਿਨਰ ਕਰ ਹੀ ਲਵਾਂ, ਇਸ ਤੋਂ ਬਾਅਦ ਮੈਂ ਨਾ ਹੀ ਕੁਝ ਖਾਵਾਂ, ਤਾਂ ਕਿ ਸਾਡੀ ਹੈਲਥ ਹੈ, ਉਹਦੇ ਕਰਕੇ ਹੀ ਮੈਂ ਕੰਮ ਕਰ ਪਾਵਾਂਗੀ, ਜੇ ਮੈਂ ਫਿਟ ਰਵਾਂਗੀ ਤਾਂ।
ਤੇ ਦਾ ਢਾਬਾ ਕਿਊਨ ਦਾ ਇੰਟਰਸਟਿੰਗ ਫੈਕਟਰ ਕੀ ਹੈਗਾ? ਜੇਕਰ ਆਪਾਂ ਗੱਲ ਕਰੀਏ, ਹਾਈਲਾਈਟਸ ਕੀ ਨੇ, ਯੂ ਐਸ ਪੀ ਕੀ ਹੈਗਾ?
ਯੂ ਐਸ ਪੀ ਦੇਖੋ, ਸਾਡੀ ਚਿਲਡ ਖੀਰ ਬਹੁਤ ਚੱਲਦੀ ਆ ਔਰ ਚਿਕਨ ਰਾਈਸ, ਜਿਹਨੂੰ ਕਸਟਮਰ ਬਹੁਤ ਲਾਈਕ ਕਰਦਾ। ਪਹਿਲਾਂ ਸਾਡਾ ਰਾਜਮਾ ਰਾਈਸ ਸੀਗਾ, ਜਿਹਦੇ ਕਰਕੇ ਅਸੀਂ ਮਸ਼ਹੂਰ ਹੋਏ ਸੀ ਕਿ ਰਾਜਮਾ ਰਾਈਸ, ਰਾਜਮਾ ਰਾਈਸ।
ਤੇ ਮੋਜੀਤੋਸ ਵਗੈਰਾ?
ਮੋਜੀਤੋਸ ਵਗੈਰਾ ਅਸੀਂ ਹੁਣ ਸਟਾਰਟ ਕੀਤੇ, ਪਹਿਲਾਂ ਸਾਡੇ ਕੋਲ ਨਹੀਂ ਸੀਗੇ। ਹੁਣ ਜਿਵੇਂ ਜਿਵੇਂ ਕਸਟਮਰ ਆ ਰਿਹਾ, ਵਰਜਨ ਮੋਇਤੋ ਔਰ ਵਾਟਰਮੈਲਨ ਮੋਇਤੋ ਸਾਡਾ ਬਹੁਤ ਫੇਮਸ ਚੱਲ ਰਿਹਾ ਐਂਡ ਕੋਲਡ ਕਾਫੀ ਲੋਕ ਬਹੁਤ ਲਾਈਕ ਕਰ ਰਹੇ ਸਾਡੀ।
ਤੇ ਆਪਾਂ ਜੇਕਰ ਕੋਈ ਐਕਟੀਵਿਟੀ ਕਰਨੀ ਹੋਵੇ, ਜਿੱਦਾਂ ਤੁਸੀਂ ਕਾਫੀ ਡੈਕੋਰੇਟ ਕੀਤਾ ਹੋਇਆ, ਬਰਥਡੇ ਪਾਰਟੀ ਵੀ ਸੈਲੀਬ੍ਰੇਟ ਕਰ ਸਕਦੇ ਹਾਂ, ਫੈਮਿਲੀ ਇੱਕ ਫੈਮਿਲੀਅਰ ਜਿਹਾ ਮਾਹੌਲ ਹੈ, ਕਿਉਂਕਿ ਜਿੱਥੇ ਕੰਫਰਟ ਲੈਵਲ ਆਪਾਂ ਪਹਿਲਾਂ ਦੇਖਦੇ ਹਾਂ, ਇਨਸਾਨ ਉੱਥੇ ਹੀ ਆਉਂਦਾ ਹੈ, ਉਹ ਚੀਜ਼ ਤੁਹਾਡੇ ਲਈ ਪਹਿਲਾਂ ਮੈਟਰ ਕਰਦੀ ਹੈ।
ਹਾਂ, ਇਹ ਬਹੁਤ neat and clean dining area ਹੈਗਾ। ਇੱਥੇ ਤੁਸੀਂ ਬੜੇ ਆਰਾਮ ਨਾਲ ਆਪਣੀ ਬਰਥਡੇ ਪਾਰਟੀਜ਼ ਜਾਂ ਕਿਟੀ ਪਾਰਟੀਜ਼ ਲੇਡੀਜ਼ ਕਰਨਾ ਚਾਹੁੰਦੀਆਂ ਜਾਂ ਕੁਝ ਵੀ ਫੈਮਿਲੀ ਗੈਟ ਟੂਗੇਦਰ ਆ, ਬਹੁਤ ਆਰਾਮ ਨਾਲ ਤੁਹਾਨੂੰ ਇੱਕ ਵਧੀਆ ਸਪੇਸ ਮਿਲੀ ਹੋਈ ਹੈ। ਤੁਸੀਂ ਆਓ, ਆਪਣਾ ਇੰਜੋਏ ਕਰੋ ਫੂਡ ਨੂੰ, ਤੁਹਾਨੂੰ ਇੱਥੇ ਵਧੀਆ ਐਕਸਪੀਰੀਅੰਸ ਮਿਲੇਗਾ।
ਤੇ ਹੁਣ ਅੱਗੇ ਕੀ ਫਿਊਚਰ ਪਲਾਨਸ ਨੇ? ਕੋਈ ਇਹੋ ਜਿਹੀ ਚੀਜ਼ ਐਡ ਔਨ ਹੋਣ ਜਾ ਰਹੀ ਹੈ ਮੈਨਿਊ ਕਾਰਡ ਵਿੱਚ, ਜਿਹੜੀ ਕਿ ਮੋਹਾਲੀ ਦੇ ਨਿਵਾਸੀਆਂ ਵਾਸਤੇ, ਲੋਕਾਂ ਵਾਸਤੇ ਸਰਪ੍ਰਾਈਜ਼ ਰਹੇਗੀ ਕਾਈਂਡ ਆਫ?
ਹਾਂ, ਜਿਵੇਂ ਮੋਹਾਲੀ 'ਚ ਮੈਂ ਦੇਖਿਆ ਪੀਜ਼ਾ ਕਾਫੀ ਲਾ- ਚੱਲ ਰਿਹਾ ਆਪਣਾ, ਹੈ ਨਾ? ਇਟਾਲੀਅਨ ਫੂਡ ਲੋਕ ਬਹੁਤ ਲਾਈਕ ਕਰਦੇ ਆ ਅੱਜ ਵੀ। ਸੋ ਅਸੀਂ ਹੁਣ ਅੱਗੇ ਸਿਰਫ ਪੀਜ਼ਾ ਰਹਿ ਗਿਆ ਸਾਡਾ। ਅਸੀਂ ਆਉਣ ਵਾਲੇ ਟਾਈਮ 'ਚ ਵਨ ਟੂ ਮੰਥ ਦੇ ਵਿੱਚ ਜਾਂ ਸਰਦੀਆਂ ਤੱਕ ਤਾਂ ਪੀਜ਼ਾ ਲਾਂਚ ਜ਼ਰੂਰ ਕਰਾਂਗੇ, ਕਿਉਂਕਿ ਪੀਜ਼ਾ ਵੈਸੇ ਵੀ ਦੁਨੀਆ 'ਚ ਬਹੁਤ ਫੇਮਸ ਚੱਲ ਰਿਹਾ ਅਲੱਗ-ਅਲੱਗ ਨਾਮਾਂ ਤੋਂ।
ਤੇ ਜਾਂਦੇ ਨੇ ਤੁਸੀਂ ਲੋਕਾਂ ਨੂੰ, ਅ, ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਦਾ ਢਾਬਾ ਕੁਈਨ ਬਾਰੇ ਕੀ ਕੀ ਕਹਿਣਾ ਚਾਹੋਗੇ ਅੰਤ ਵਿੱਚ?
ਦਾ ਢਾਬਾ ਕੁਈਨ, ਦੇਖੋ, ਇਹ ਤੁਹਾਡੇ ਰਾਹੀਂ ਬਣਾਇਆ ਗਿਆ ਨਾਮ ਹੈ। ਤੁਸੀਂ ਇਹਨੂੰ, ਲੋਕ ਆ ਕੇ ਮੈਨੂੰ ਕਹਿੰਦੇ ਆ ਕਿ ਮੈਮ, ਤੁਸੀਂ ਦੋ ਤਿੰਨ ਸਾਲਾਂ ਦੇ ਵਿੱਚ ਇੱਕ ਬ੍ਰਾਂਡ ਬਣ ਚੁੱਕੇ ਹੋ, ਬ੍ਰਾਂਡ ਬਣ ਚੁੱਕੇ ਹੋ, ਇਹ ਸੁਣਨ ਨੂੰ ਮਿਲਦਾ। ਪਰ ਫਿਰ ਵੀ ਹਜੇ ਮੈਂ ਕਹਿੰਦੀ ਵੀ ਕਿਤੇ ਨਾ ਕਿਤੇ ਅਸੀਂ ਉੱਥੇ ਤੱਕ ਨਹੀਂ ਪਹੁੰਚੇ ਜੋ ਮੈਂ ਪਹੁੰਚਣਾ ਚਾਹੁੰਦੀ ਹਾਂ। ਤੁਹਾਡਾ ਸਾਰਿਆਂ ਦਾ ਪਿਆਰ ਹੈ, ਇਹ ਸਾਨੂੰ ਇੱਥੇ ਤੱਕ ਲੈ ਕੇ ਆਇਆ ਤੇ ਅੱਜ ਅਮਨ ਹੁੰਦਲ ਨੂੰ ਸਾਰੇ ਜਾਣਦੇ ਆ ਦਾ ਢਾਬਾ ਕੁਈਨ ਦੇ ਨਾਮ ਤੋਂ।
ਹਾਂ, ਤੁਸੀਂ ਦੇਖਿਆ ਕਿ ਅਮਨ ਹੁੰਦਲ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ ਆਪਣੇ ਸਫ਼ਰ ਬਾਰੇ, ਤਾਂ ਸਾਨੂੰ ਦੱਸਿਆ ਹੈ ਤੇ ਕਿ ਦਾ ਢਾਬਾ ਕੁਈਨ ਦਾ ਇੰਟਰਸਟਿੰਗ ਫੈਕਟਰ ਇਹਨਾਂ ਦਾ ਖਾਣਾ ਹੈ, ਹਾਈਜੀਨਿਕ ਫੂਡ ਹੈ। ਸਭ ਤੋਂ ਵੱਡੀ ਗੱਲ ਹੈ ਕਿ ਫੈਮਿਲੀ ਮਾਹੌਲ ਹੈ, ਕਿਉਂਕਿ ਜੇਕਰ ਫੈਮਿਲੀ ਮਾਹੌਲ ਹੋਏਗਾ ਤਾਂ ਹੀ ਲੋਕ ਆਉਣਗੇ। ਆਪਣੀ ਪ੍ਰਾਈਵੇਸੀ, ਆਪਣਾ ਕੰਫਰਟ ਲੈਵਲ ਹੈ। ਮੋਜੀਤੋਸ ਵੀ ਨੇ, ਹੋਰ ਵੀ ਕਈ ਸਾਰੇ ਸਰਪ੍ਰਾਈਜ਼ ਇਹ ਲੈ ਕੇ ਆਉਣਗੇ ਮੋਹਾਲੀ ਨਿਵਾਸੀਆਂ ਵਾਸਤੇ, ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ। ਸੋ ਮੋਹਾਲੀ ਦੇ ਦਾ ਢਾਬਾ ਕੁਈਨ ਵਿੱਚ, ਕੈਫੇ ਵਿੱਚ ਸਾਡੇ ਨਾਲ ਸਿਮੀ ਜੀ ਮੌਜੂਦ ਨੇ, ਜੋ ਬਾਈ ਪ੍ਰੋਫੈਸ਼ਨ ਨਰਸ ਨੇ। ਇਹਨਾਂ ਨੇ ਵੀ ਇੱਥੇ ਦਾ ਫੂਡ ਟੇਸਟ ਕੀਤਾ, ਕੀ ਖਾਇਆ, ਇਹਨਾਂ ਨੂੰ ਕਿੱਦਾਂ ਲੱਗਿਆ, ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਇਹਨਾਂ ਨਾਲ ਖਾਸ ਮੌਕੇ ਤੇ ਗੱਲਬਾਤ ਕਰ ਰਿਹਾ। ਸਿਮੀ ਜੀ, ਬਹੁਤ ਬਹੁਤ ਸਵਾਗਤ ਹੈ।
Thank you ma'am. Ma'am, ਮੈਂ ਇੱਥੇ ਵੈਜ ਥਾਲੀ ਖਾਈ ਹੈ ਜੋ ਮੈਨੂੰ ਬਹੁਤ ਅੱਛੀ ਲੱਗੀ ਹੈ। ਮਤਲਬ ਹਾਈਜੀਨ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ ਅੱਜ ਕੱਲ੍ਹ ਦੇ ਫੂਡ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮਿਲਾਵਟ ਹੈ, ਬਟ ਇੱਥੇ ਆ ਕੇ ਮੈਨੂੰ ਬਹੁਤ ਅੱਛੀ ਹਾਈਜੀਨ ਇੱਥੇ ਦੀ ਮੇਨਟੇਨ ਇਹਨਾਂ ਨੇ ਕੀਤੀ ਹੋਈ, ਖਾਣਾ ਵੀ ਬਹੁਤ ਅੱਛਾ ਹੈ। ਸਪੈਸ਼ਲੀ ਬੱਚਿਆਂ ਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ, ਔਰ ਇਹਨਾਂ ਨੇ ਸਭ ਨੇ ਖਾਣਾ ਟੇਸਟ ਕੀਤਾ, ਸਭ ਨੇ ਮਤਲਬ ਅੱਛਾ ਖਾਣਾ ਪੂਰਾ ਪੇਟ ਭਰ ਕੇ ਖਾਧਾ ਹੈ।
ਤੇ ਜੇ ਇੱਕ ਫੈਮਿਲੀਅਰ ਮਾਹੌਲ ਦੀ ਗੱਲ ਕਰੀਏ ਆਪਾਂ, ਇੱਕ ਫੈਮਿਲੀਅਰ ਜਿਹਾ ਮਾਹੌਲ ਹੈ, ਤੁਹਾਨੂੰ ਬਿਲਕੁਲ ਵੀ ਉਹ ਨਹੀਂ ਫੀਲ ਹੋ ਰਿਹਾ ਕਿ
ਬਿਲਕੁਲ ਵੀ, ਹਾਂਜੀ, ਬਿਲਕੁਲ। ਮੈਨੂੰ ਇੱਥੇ ਓਪਰਾ ਨਹੀਂ ਲੱਗਿਆ ਕਿ ਹਾਂ ਮੈਂ ਕਿਤੇ ਹੋਰ ਆਈ ਹਾਂ। ਮਤਲਬ ਪੂਰੀ ਫੈਮਿਲੀ ਅੱਛੀ ਹੈ, ਜਿਹੜਾ ਸਟਾਫ ਹੈ ਇੱਥੇ ਦਾ ਉਹ ਵੀ ਬਹੁਤ ਜ਼ਿਆਦਾ ਕੋਆਪਰੇਟਿਵ ਹੈ।
ਬਹੁਤ ਅੱਛਾ ਸਾਡੇ ਨਾਲ ਉਹਨਾਂ ਨੇ ਡੀਲ ਕੀਤਾ, ਇਸ ਲਈ ਮੈਨੂੰ ਬਹੁਤ ਅੱਛਾ ਲੱਗਿਆ।
ਥਾਲੀ 'ਚ ਕਿਹੜੀ ਚੀਜ਼ ਵਧੀਆ ਲੱਗੀ ਹੈ? ਥਾਲੀ 'ਚ ਕਾਫੀ ਸਾਰੀ ਆਈਟਮਸ ਹੋਣਗੀਆਂ।
ਥਾਲੀ ਦੇ ਵਿੱਚ ਮਟਰ ਪਨੀਰ, ਇਹ ਬਹੁਤ ਅੱਛਾ, ਦਾਲ ਮੱਖਣੀ ਸਪੈਸ਼ਲੀ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ, ਰਾਈਸ, ਬਾਕੀ ਅਸੀਂ ਹੁਣ ਕੋਲਡ ਕੌਫੀ ਪੀਤੀ ਹੈ, ਸਭ ਤੋਂ ਜ਼ਿਆਦਾ ਬੈਸਟ ਲੱਗੀ। ਬੱਚੇ ਤਾਂ ਕਹਿ ਰਹੇ ਕਿ ਸਪੈਸ਼ਲੀ ਇਹਦੀ ਰੈਸਪੀ ਲੈ ਕੇ ਜਾਓ ਮੰਮਾ।
ਤੇ ਮਸਾਲੇ ਵਗੈਰਾ ਬੈਲੈਂਸ ਹੋਣਗੇ ਨਾ, ਸਬਜ਼ੀਆਂ ਵਗੈਰਾ?
ਸਭ ਕੁਛ ਬਹੁਤ ਓਕੇ ਹੈ, ਮਤਲਬ ਕਿ ਬੱਚਿਆਂ ਲਈ ਵੀ ਠੀਕ ਹੈ, ਸਾਡੇ ਲਈ ਵੀ ਠੀਕ ਹੈ, ਕੋਈ ਜ਼ਿਆਦਾ ਮਸਾਲੇ ਜ਼ਿਆਦਾ ਤੇਜ਼ ਨਹੀਂ ਹੈ, ਸਭ ਅੱਛਾ ਸੀ।
ਤਾਂ ਇਹਨਾਂ ਨੂੰ ਤਾਂ ਥਾਲੀ ਬਹੁਤ ਵਧੀਆ ਲੱਗੀ ਕਿਉਂਕਿ ਬਹੁਤ ਹਾਈਜੀਨਿਕ ਫੂਡ ਹੈ, ਕਲੀਨਨੈਸ ਹੈ ਸਭ ਤੋਂ ਵੱਡੀ ਗੱਲ। ਸੋ ਦਾ ਢਾਬਾ ਕੁਈਨ ਤੇ ਜੈਸਿਕਾ ਜੀ ਵੀ ਮੇਰੇ ਨਾਲ ਮੌਜੂਦ ਨੇ। ਉਹਨਾਂ ਨੇ ਇੱਥੇ ਕੀ ਕੁਝ ਖਾਇਆ, ਕਿੱਦਾਂ ਦਾ ਲੱਗਿਆ, ਗੱਲਬਾਤ ਕਰਦੇ ਹਾਂ।
ਹਾਏ, ਮੇਰਾ ਨਾਮ ਜੈਸਿਕਾ ਹੈ ਔਰ ਮੈਂ ਕਰਨਾਲ ਤੋਂ ਆਈ ਹਾਂ ਸਪੈਸ਼ਲ, ਔਰ ਮੈਨੂੰ ਇੱਥੇ ਦਾ ਫੂਡ ਬਹੁਤ ਅੱਛਾ ਲੱਗਿਆ। ਅਸੀਂ ਵੈਜ ਥਾਲੀ ਲਿੱਤੀ ਹੈ। ਈਵਨ ਮੇਰੇ ਬੱਚਿਆਂ ਨੇ ਖੂਬ ਇੰਜੋਏ ਕੀਤਾ। ਬੱਚੇ ਮੋਸਟਲੀ ਸਬਜ਼ੀ ਛੱਡ ਦਿੰਦੇ, ਬਟ ਅੱਜ ਬੱਚਿਆਂ ਨੇ ਛੱਡੀ ਨਹੀਂ ਔਰ ਰੋਟੀ ਵੀ ਅੱਛੇ ਸੇ ਖਾਈ ਹੈ।
ਤੇ ਜਿਹੜੇ ਮਸਾਲੇ ਦੀ ਗੱਲ ਕਰੀਏ ਤੇ ਆਇਲ ਦੀ ਗੱਲ ਕਰੀਏ, ਸਭ ਕੁਝ ਬੈਲੈਂਸ ਸੀਗਾ, ਕੁਝ ਓਵਰ ਤਾਂ ਨਹੀਂ ਲੱਗਿਆ?
ਸਭ ਉਹ ਮਤਲਬ ਆਲਮੋਸਟ ਸਭ ਅੱਛਾ ਸੀ ਕਿ ਬੱਚੇ ਨੇ ਮਤਲਬ ਹੁੰਦਾ ਨਹੀਂ ਕਿ ਬੱਚੇ ਬਾਹਰ ਦੀ ਚੀਜ਼ਾਂ ਘੱਟ ਖਾਂਦੇ ਹੈ, ਬਟ ਇਸ ਵਾਰੀ ਬੱਚਿਆਂ ਨੂੰ ਬਿਲਕੁਲ ਘਰ ਜੈਸੀ ਫੀਲਿੰਗ ਆਈ, ਘਰ ਵਰਗਾ ਫੂਡ ਹੈ ਬਿਲਕੁਲ, ਕੁਛ ਹਾਈਜੀਨ ਨਹੀਂ ਹੈ, ਈਵਨ ਆਇਲ ਵੀ ਬਹੁਤ ਲਿਮਿਟਿਡ ਹੈ, ਕੋਈ ਇਹ ਨਹੀਂ ਐਕਸਟਰਾ ਆਇਲ ਹੀ ਨਹੀਂ ਹੈ।
ਦਾ ਢਾਬਾ ਕੁਈਨ ਵਿੱਚ ਆ ਕੇ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਅੱਛਾ, ਇਨਵਾਇਰਮੈਂਟ ਬਹੁਤ ਅੱਛਾ ਹੈ।
ਤੇ ਜੈਸਿਕਾ ਨੇ ਸਾਡੇ ਨਾਲ ਖਾਸ ਮੌਕੇ ਤੇ ਗੱਲਬਾਤ ਕੀਤੀ ਹੈ। ਦਾ ਢਾਬਾ ਕੁਈਨ ਬਹੁਤ ਬਹੁਤ ਫੈਮਿਲੀ ਮਾਹੌਲ ਹੈ, ਤੁਸੀਂ ਵੀ ਆਓ ਇੱਥੇ ਫੂਡ ਨੂੰ ਟੇਸਟ ਕਰੋ, ਐਕਸਪੀਰੀਅੰਸ ਕਰੋ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪਰਿਵਾਰਿਕ ਫੈਮਿਲੀ ਮਾਹੌਲ ਹੈ, ਤੁਹਾਨੂੰ ਬਿਲਕੁਲ ਵੀ ਅਜੀਬ ਨਹੀਂ ਲੱਗੇਗਾ, ਇੱਕ ਪ੍ਰਾਈਵੇਸੀ ਵੀ ਹੈ। ਤਾਜ਼ਾ ਅਪਡੇਟਸ ਲਈ।